ਵੇਲੇ ਸਭ ਤੋਂ ਵੱਡੀ ਪਾਵਰ ਹੈ ਅਰਦਾਸ। ਤੂੰ ਠਾਕੁਰ ਤੁਮ ਪੈ ਅਰਦਾਸ। ਠਾਕੁਰ ਦਾ ਮਤਲਬ ਪਤਾ ਕੀ ਹੈ? ਠਾਕੁਰ ਦਾ ਮਤਲਬ ਸਾਰੀ ਦੁਨੀਆ ਦਾ ਮਾਲਕ। ਤੂੰ ਠਾਕੁਰ। ਹੇ ਗੁਰੂ ਗ੍ਰੰਥ ਸਾਹਿਬ, ਤੂੰ ਕੇਵਲ ਸਿੱਖਾਂ ਦਾ ਗੁਰੂ ਨਹੀਂ ਹੈ, ਤੂੰ ਸਾਰੀ ਸ੍ਰਿਸ਼ਟੀ ਦਾ, ਬੋਲੋ, ਮਾਲਕ ਹੈ। ਤੂੰ ਠਾਕੁਰ ਤੁਮ। ਦੇਖੋ ਕਿਹਦੇ ਅੱਗੇ ਅਰਦਾਸ ਕਰ ਰਹੇ ਹੋ। ਸੰਗਤ ਜੀ, ਕਈ ਵਾਰ ਮੈਂ ਕਹਿਣਾ ਪੈਂਦਾ ਆ ਵੀ ਜਿਹਦੇ ਅੱਗੇ ਅਰਦਾਸ ਕਰ ਰਹੇ ਹੋ, ਧਿਆਨ ਨਾਲ ਸੁਣਿਓ, ਮੈਨੂੰ ਇਹ ਦੱਸ ਦਿਓ ਵੀ ਜਿਹਦੇ ਅੱਗੇ ਅਰਦਾਸ ਕਰ ਰਹੇ ਹੋ, ਇਸ ਤੋਂ ਵੱਡਾ ਕੋਈ ਹੈਗਾ ਹੋਰ? ਇਸ ਤੋਂ ਵੱਡਾ? ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਨਹੀਂ। ਤੇ ਪਹਿਲੀ ਪੰਕਤੀ 'ਚ ਹੀ ਗੁਰੂ ਅਰਜਨ ਦੇਵ ਜੀ ਕਹਿੰਦੇ, ਜਿਹਦੇ ਅੱਗੇ ਅਰਦਾਸ ਕਰ ਰਿਹਾ, ਭਾਵਨਾ ਕੀ ਬਣਾਉਣੀ ਆ ਵੀ।